ਮੈਂ ਗਿਆਰਾਂ ਵਜੇ ਜਾਣਾ ਸੀ ਅੱਜ ਮੀਟਿੰਗ ਤੇ ਆਪਣੀ ਇੱਕ। ਧੂਆਂ ਬੜਾ ਹੋਇਆ ਯਾਰ, ਬੋਲ ਵੀ ਨਹੀਂ ਹੁੰਦਾ।
ਪੱਲੂ ਕਹਿੰਦੀ ਮੈਂ ਸੈਂਡਵਿਚ ਖਾਣਾ ਹੈ। ਖਾਣਾ ਖੁਣਾ ਨੇ ਹੱਦਾਂ ਦਾ ਹੀ ਹੁੰਦਾ ਹੈ, ਮੈਨੂੰ ਪਤਾ ਭੈੜੀ ਬਹੁਤਾ ਹੈ। ਫਿਰ ਦੱਸੂਗੀ ਪਲਕ ਕਿੱਦਾਂ ਦੇ ਬਣੇ ਆ ਖਾ ਕੇ। ਲੈ ਬਟਨ ਆਨ ਹੀ ਨਹੀਂ ਕੀਤਾ, ਫਿੱਟੇ ਹਾਲ ਮੇਰਾ ਵੀ।
ਅੱਜ ਅਸੀਂ ਲੈ ਗਏ ਆ ਜੀ ਨਿਊਟਰੀ ਕੁਲਚਾ।
ਪੰਜ ਵੱਜ ਚੱਲੇ ਆ, ਸਾਢੇ ਚਾਰ ਹੋ ਗਏ ਆ, ਪੌਣੇ ਪੰਜ ਹੀ ਹੋ ਗਏ ਆ।
ਹਾਂਜੀ ਭੈਣ ਜੀ, ਕਿਦਾਂ? ਕਾਹਦਾ ਪੇਪਰ? ਹਿੰਦੀ ਦਾ ਪੇਪਰ ਆ, ਜਿਹਦੇ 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 'ਚ ਅਸੀਂ ਪੰਜਾਬੀ ਲਿਖਣੀ ਨਾਲ।
ਮੈਂ ਕਿਹਾ ਕੀ ਬਣਾਈਏ ਦੱਸੋ, ਦੁਪਹਿਰੇ ਦਾ ਖਾ ਲਈ, ਹੁਣ ਸ਼ਾਮੀ ਤਾਂ ਖਾਣੀ ਆ, ਹਰਮਨ ਨੇ ਵੀ ਆ ਜਾਣਾ।
ਆਓ ਫਿਰ ਆਓ, ਲੈ ਗਏ ਨੇ ਕੋਈ ਤੋਰੀਆਂ ਤਾਰੀਆਂ ਜਾਂ ਫਲੀਆਂ ਫੁਲੀਆਂ।
ਰਾਮਾ ਤੋਰੀਆਂ ਲਿਆ।
ਇੱਧਰ ਆ ਗਿਆ ਹੁਣ ਕਿਚਨ ਚ। ਹਾਂਜੀ, ਉਹ
ਹੋਰ ਕੀ ਅੱਜ ਬਣਾਉਣੇ ਰਾਮਾ ਤੋਰੀਆਂ। ਬਰਾਊਨ ਹੋ ਗਿਆ, ਪਾ ਦਈਏ ਲੂਣ ਮਿਰਚ ਹਲਦੀ। ਵੀਡੀਓ 'ਚ ਤਾਂ ਪਤਾ ਨਹੀਂ ਕਿੱਦਾਂ ਦਾ ਆਉਂਦਾ ਆ, ਪਰ ਏਦਾਂ ਕਲਰ ਦਾ ਬਹੁਤ।
ਵੀਡੀਓ 'ਚ ਹੋਰ ਡਾਰਕ ਆਣ ਡਿਆ। ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਮੈਂ ਬਣਾਈ ਸੀ ਚਾਹ।
ਚਾਹ ਸਵਾਦ ਆ ਪਰ ਮਿੱਠਾ ਤੇਜ਼ ਆ ਬਾਕੀ।
ਹਾਂ,
ਕਹਿੰਦੇ ਚਾਹ ਪੀ ਕੇ ਮੇਰੇ ਮੂੰਹ ਤੇ ਕਿਉਂ? ਮੈਂ ਕਿਹਾ ਅਸੀਂ ਉਦਾਂ ਵੀ ਗੱਲ ਮੂੰਹ ਤੇ ਕਹੀਦੀ ਆ, ਚੰਗੀ ਲੱਗੀ ਵੀ ਰੱਖ ਲਓ।
ਮੂੰਹ ਤੇ ਕਹਿੰਦੀ ਆ। ਲਓ ਜੀ, ਇੱਧਰ ਆ ਗਿਆ ਜੀ ਹਰਮਨ ਵੀ, ਤੇ ਹਜੇ ਰੋਟੀ ਖਾਣੀ ਸ਼ੁਰੂ ਹੀ ਕੀਤੀ ਸੀਗੀ। ਸਵੇਰੇ ਮਿਲਾਵਾਂਗੇ ਤੁਹਾਨੂੰ ਹਰਮਨ ਦੇ ਨਾਲ ਵੀ। ਕ- ਕਰੋ ਵਲੌਗ the and.
ਕਰਦੇ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਅੱਜ ਕੱਲ ਫਿਰ ਇੱਕ ਨਵੇਂ ਬਲੌਗ 'ਚ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ ਸਵਾ ਗਿਆਰਾਂ, ਪਰ ਨਹੀਂ ਗਿਆਰਾਂ ਵਜੇ ਆ ਨਾ ਜੇ। ਮੈਂ ਗਿਆਰਾਂ ਵਜੇ ਜਾਣਾ ਸੀ ਅੱਜ ਮੀਟਿੰਗ ਤੇ ਆਪਣੀ ਇੱਕ, ਥੋੜਾ ਜਿਹਾ ਲੇਟ ਹੋ ਗਿਆ। ਚਲੋ ਰੋਟੀ ਪਾਣੀ ਖਾ ਕੇ ਚੱਲਦੇ ਆ।
ਬਹੁਤ ਖਾਣਾ ਖਾ ਕੇ ਚਾਹ ਪੀ ਕੀਤੀ ਅੱਜ ਕੰਮ ਵਾਲੀ
ਕਰੋ ਵਲੌਗ। ਹਾਂ, ਅੱਜ ਕੰਮ ਵਾਲੀ ਆਂਟੀ ਨੇ ਛੁੱਟੀ ਕੀਤੀ, ਦੀਦੀ ਨੇ।
ਡੈਥ ਹੋਈ ਆ ਤੇ ਉੱਥੇ ਗਏ ਆ।
ਹਾਂ, ਕੰਮ ਵਾਲੇ ਛੁੱਟੀ ਤੇ। ਚਲੋ ਕਰੋ ਤੁਸੀਂ ਬਲੌਗ ਸ਼ੁਰੂਆਤ ਫਿਰ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਅੱਜ ਦੇ ਬਲੌਗ ਦੀ ਸ਼ੁਰੂਆਤ। ਅੱਜ ਹੈਗਾ ਸੰਡੇ, ਦੇਖਦੇ ਹਾਂ ਅੱਜ ਕੀ ਕੀ ਕਰਦੇ ਆ। ਹਲੇ ਤਾਂ ਸਫਾਈਆਂ ਕਰ ਲਈਆਂ, ਕੱਪੜੇ ਕੁਪੜੇ ਧੋ ਲਏ ਆ ਸਾਰੇ, ਹੁਣ ਕੰਬਲ ਕੱਢ ਕੇ ਬਾਹਰ ਸੁੱਕਣੇ ਪਾ ਕੇ ਆਣੇ।
ਹਾਂ, ਮੈਂ ਜਾਣਾ ਪਹਿਲਾਂ ਮੀਟ ਹਾਂ, ਮੈਂ ਜਾਣਾ ਮੀਟਿੰਗ ਤੇ।
ਇੱਕ ਰਹਿੰਦਾ ਸੀ ਸਵੇਰੇ, ਉਹ ਵੀ ਧੋਤਾ।
ਮੈਂ ਜਾਣਾ ਮੀਟਿੰਗ ਤੇ, ਉਧਰ ਜਾਣਾ। ਤੁਸੀਂ ਕੰਬਲ ਧੋ ਕੇ ਉੱਪਰ ਪਾਓ ਸੁੱਕਣੇ ਤੇ
ਬਾਕੀ ਦੇਖਦੇ ਆ ਕੀ ਬਣਦਾ ਅੱਜ, ਕੀ ਸਬਜ਼ੀ ਸੁਬਜ਼ੀ ਬਣਦੀ ਹੈ।
ਹੋਰ ਹੋਰ ਸਬਜ਼ੀ ਬਾਅਦ ਚੋਂ, ਪਹਿਲਾਂ ਰੋਟੀ ਪਾਣੀ ਖਾਈਏ।
ਸਬਜ਼ੀ ਭਾਜੀ।
ਲਓ ਜੀ, ਇਧਰ ਪਲਕ ਵੀ ਉੱਠ ਗਈ ਆ।
ਇਹ ਵੀ ਉੱਠ ਕੇ ਨਹਾ ਲਵੇ, ਨਹਾ ਲਵੇ
ਹਾਂ, ਅੱਜ ਚੰਗੀ ਤਰ੍ਹਾਂ ਰੈਸਟ ਕੀਤੀ ਨਾ ਇਹਨੇ ਵੀ।
ਇਹਨੇ, ਹੋਰ ਕੀ।
ਦੋ ਦਿਨ ਹੋ ਗਏ, ਧੂਆਂ ਬੜਾ ਹੋਇਆ ਯਾਰ, ਬੋਲ ਵੀ ਨਹੀਂ ਹੁੰਦਾ।
ਉਹ ਪਤਾ ਕੀ, ਧੂੰਆਂ ਪੱਖੇ ਦੇ ਨਾਲ।
ਹਾਂ, ਲੇਟ ਚਲਾਇਆ ਨਾ। ਚਲੋ, ਆਹਾਂ, ਚਲੋ।
ਨਹੀਂ ਨਹੀਂ, ਪਹਿਲੇ ਚਲਾਤਾ ਰੋਟੀ ਬਣਾਉਣ ਤੋਂ
ਲਓ ਜੀ, ਇੱਧਰ ਲੱਗਿਆ ਜੀ ਨਾਸ਼ਤਾ ਕਰਨ।
ਕਿਸੇ ਵੇਲੇ ਧੂੰਆਂ ਪੱਕੇ ਦਾ ਇਹਨੇ ਰੋਟੀਆਂ ਨੂੰ ਧੂੰਆਂ।
ਇਹਨਾਂ ਰੋਟੀਆਂ ਦਾ ਜ਼ਿਆਦਾ ਹੋ ਜਾਂਦਾ ਧੂਆਂ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਪਾਣੀ ਦੀ ਮਾਰਨਿੰਗ ਦਾ ਕਰਕੇ ਤੇ ਕਰਦੇ ਆ ਆਪਣੇ ਰੂਟੀਨ ਵਾਲੇ ਕੰਮ।
ਲਓ ਜੀ, ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਆ ਤੇ ਇੱਧਰ ਹੋ ਰਹੀ ਆ ਹੁਣ।
ਪੱਲੂ ਕਹਿੰਦੀ ਮੈਂ ਸੈਂਡਵਿਚ ਖਾਣਾ ਹੈ।
ਹਾਂ,
ਸੋਸਾ ਸੂਸਾ ਵੀ ਦੇ ਕੀ ਬਣਾਇਆ ਪਿਆ ਹਰਮਨ ਨੇ,
ਤੇ ਪੱਲੂ ਕਹਿੰਦੀ ਕਿ ਖਾਣਾ ਆ ਸੈਂਡਵਿਚ।
ਬਣਾਉਣਾ ਪੈਣਾ ਆ, ਨਾ ਬਣਾਵਾਂਗੇ ਭਰਾਵਾ ਜਾਨ ਨਹੀਂ ਪੈ ਜਾਣੀ ਉਹਨੇ ਮੇਰੀ।
ਹੋਰ ਕੀ।
ਸੋਸਾ ਕਿੱਦਾਂ ਦੀਆਂ ਲੱਗਦੀਆਂ ਨੇ।
ਹੂੰ।
ਹੁਣ ਦੁਪਹਿਰੇ ਦੇਖਦੇ ਆ ਕੀ ਬਣਦਾ ਆ ਭਰਾਵਾ।
ਹੋਰ ਕੀ।
ਖਾਣਾ ਖੁਣਾ ਨੇ ਏਦਾਂ ਦਾ ਹੀ ਹੁੰਦਾ ਹੈ, ਮੈਨੂੰ ਪਤਾ ਭੈੜੀ ਬਹੁਤਾ ਇਹ। ਖਾਣ ਖੂਣ ਦਾ ਇਹਦਾ ਕੋਈ ਹੈ ਨਹੀਂਗਾ। ਇਹ ਬਸ ਇਹਨੂੰ ਨਾ ਨਖਰਾ ਕਰਨਾ ਹੁੰਦਾ ਇਹਨੇ ਬਸ। ਮੈਂ ਖਾਣਾ ਸੱਚੀ ਬਣਾ ਦੇਣਾ ਆ। ਕਹਿੰਦੀ ਸੋਸਾ ਸਾਰੀਆਂ ਹੀ ਲਾਓ ਵਿੱਚ।
ਅੱਛਾ।
ਤਾਂ ਮੈਨੂੰ ਵੀ ਮੈਂ ਲਾ ਦਿੰਦੀ ਆ ਹਨਾ ਵੀ।
ਹੋਰ ਕੀ।
ਸੋਸਾ ਥੱਲੇ ਬਥੇਰੀਆਂ ਲੱਗੀਆਂ ਆ ਨਾ ਵੀ।
ਹੋਰ ਆ ਕੈਂਡੀ ਨੂੰ ਪਾ ਦੇਵਾਂਗੇ।
ਹਾਂ ਚਲੋ ਜੀ, ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਹੋਰ ਕੀ। ਚਲੋ ਜੀ, ਇੱਧਰ ਰੱਖ ਦਿੱਤੇ ਵਿੱਚ।
ਉਹ ਵੀ ਜਿਹੜਾ ਹੈਗਾ ਬਣਾ ਲੈਣਾ ਹੈ ਬਸ।
ਠੀਕ ਆ।
ਫਿਨਿਸ਼।
ਚਲੋ ਜੀ, ਇੱਕ ਬਣਨਾ ਨਾ ਮੈਨੂੰ ਲੱਗਦਾ।
ਆ ਜਿੰਨਾ ਵੀ ਬਣ ਗਿਆ ਬਣਾ ਦੇਣਾ ਹੈ ਬਸ।
ਠੀਕ ਹੈ, ਠੀਕ ਹੈ।
ਪੱਲੂ ਨੇ ਖਾਣਾ ਹੋਊਗਾ, ਪੱਲੂ ਖਾ ਲੂਗੀ।
ਹੋਰ ਕੀ।
ਹੋਰ ਕੀ, ਚਾਹ ਦਾ ਘੁੱਟ ਪੀਂਦੇ ਆ ਫਿਰ ਹਨਾ।
ਹਾਂ, ਹੁਣੀ ਕਿ ਰੋਕੇ।
ਸਿਰ ਬਹੁਤ ਉਹਦਾ ਸਵੇਰ ਦੇ ਨੇ ਇੰਨਾ ਕੰਮ ਕੀਤਾ ਸੀ।
ਹਾਂ।
ਪਹਿਲਾਂ ਤਾਂ ਦੋ ਕੰਬਲ ਰਾਤੀ ਧੋਤੇ, ਫਿਰ ਮੈਂ ਇੱਕ ਕੰਬਲ ਸਵੇਰੇ, ਅੱਜ ਪਾਣੀ ਆ ਗਿਆ, ਫਿਰ ਮੈਂ ਇੱਕ ਕੰਬਲ ਸਵੇਰੇ ਧੋਤਾ।
ਹਾਂ।
ਠੀਕ ਆ, ਉਸ ਤੋਂ ਬਾਅਦ ਕੱਪੜੇ ਕੁੱਪੜੇ ਸਫਾਈਆਂ ਕਰ ਹੈਂ।
ਹੋਰ ਕੀ।
ਸਿਰਫ ਇੱਕ ਮੰਮੀ ਨੇ ਨਾਸ਼ਤਾ ਹੀ ਬਣਾਇਆ। ਕੱਲ੍ਹ ਦਾ ਆਟਾ ਆਟਾ ਪਸਾ ਕੇ ਲਿਆਂਦਾ ਸੀ, ਉਹ ਡਰਮੀਆਂ ਪਹਿਲਾਂ ਰਾਤੀ ਧੋਤੀਆਂ ਸੁਕਾ ਕੇ ਤੇ ਉਹਨਾਂ ਦੇ ਵਿੱਚ ਆਟਾ ਪਾਇਆ ਮੈਂ।
ਉਹ ਵੀ ਡਰਮੀ ਚ ਪਾਇਆ ਉਹ।
ਬਹੁਤ ਸੱਚੀ ਜਨਾਨੀ, ਬਹੁਤ ਜਨਾਨੀਆਂ ਨੂੰ ਹਨਾ ਕੰਮ ਹੁੰਦੇ ਆ, ਕਹਿ ਦਿੰਦੇ ਜਨਾਨੀਆਂ ਪਤਾ ਨਹੀਂ ਵਿਹਲੀਆਂ ਹੀ ਆ ਸਾਰਾ ਦਿਨ। ਪਰ ਤਾਂ ਸਾਨੂੰ ਨਹੀਂ ਕਦੀ ਕਿਹਾ ਹੈਗਾ, ਇਹਨਾਂ ਨੇ ਨਹੀਂ ਕਦੀ ਸਾਨੂੰ ਕਿਹਾ ਹੈਗਾ ਕਿ ਤੁਸੀਂ ਵਿਹਲੀਆਂ ਆ ਜਾਂ ਕਿੱਦਾਂ।
ਆਹੋ।
ਕਹਿੰਦੇ ਤੁਹਾਡਾ ਕੰਮ ਤਾਂ ਸੱਚੀ ਨਹੀਂ ਨਿਬੜਦਾ ਹੈਗਾ ਮੈਨੂੰ ਕਹਿੰਦੇ,
ਹੋਰ ਕੀ।
ਸਾਰਾ ਦਿਨ ਕਹਿੰਦੇ ਲੱਗੀਆਂ ਰਹਿੰਦੀਆਂ ਆ ਕੰਮ। ਤੇ ਮੈਂ ਕਿਹਾ ਫਿਰ ਕੀ ਕਰੀਏ ਨਾ, ਬਸ ਦੋ ਬਣਨੀਆਂ, ਦੋ ਬੱਤੀਆਂ ਜਗ ਜਾਣੀਆਂ ਹਰੀਆਂ
ਹੂੰ।
ਬਸ। ਤੂੰ ਹਾਂ ਸੋਸਾ ਸੂਸਾ ਇੱਥੋਂ ਖਲਾਰਾ ਚੱਕ ਦੇ ਸਾਰਾ ਫਟਾਫਟ।
ਹੂੰ।
ਮੈਂ ਹੁਣ ਇਹਨਾਂ ਨੂੰ ਪਹਿਲਾਂ ਫੋਨ ਕਰਕੇ ਪੁੱਛਦੀ ਆ ਵੀ ਮੈਂ ਕੀ ਬਣਾਵਾਂ ਅੱਜ ਹਨਾ, ਤੁਸੀਂ ਦੱਸੋ ਮੈਨੂੰ ਕੀ ਬਣਾਉਣਾ ਹੈ ਬਾਕੀ।
ਓਕੇ। ਚਲੋ ਕਰ ਲਈਏ, ਫਿਰ ਤੁਹਾਨੂੰ ਮਿਲਦੇ ਆ।
ਹੋਰ ਲਓ ਜੀ, ਪਾਓ ਸੋਸ। ਦੱਸੋ ਇਹਦੇ ਉੱਤੇ ਹੀ ਘਿਓ ਲਾਇਆ, ਚੇਤਾ ਭੁੱਲ ਗਿਆ।
ਕੋਈ ਨਹੀਂ।
ਚਲੋ ਖਾ ਕੇ ਦੱਸਿਓ ਵੀ ਕਿੱਦਾਂ ਦੇ ਬਣੇ ਆ। ਠੀਕ ਆ ਜੀ, ਫਿਰ ਦੱਸੂਗੀ ਪਲਕ ਕਿੱਦਾਂ ਦੇ ਬਣੇ ਆ ਖਾ ਕੇ। ਬਸ
ਗਰਮ ਬਣੇ ਆ। ਕੀ ਲਾਇਆ ਸੀ? ਸੌਸ ਵੀ ਲਾਈ?
ਤੂੰ ਖਾ ਕੇ ਦੇਖ ਪਹਿਲਾਂ, ਸਾਰੀਆਂ ਸੋਸਾਂ ਲਾਈਆਂ।
ਵਾਹ।
ਚਲੋ ਜੀ, ਇਹਨੇ ਤਾਂ ਕਹਿਤਾ ਹੈ ਸਵਾਦ ਆ। ਦੋ ਹੋਰ ਰੱਖੇ ਹੋਏ ਆ ਇੱਧਰ, ਨੀਟ ਐਂਡ ਕਲੀਨ ਸਾਰਾ ਸਾਰਾ ਕੁਝ ਹੋਇਆ ਪਿਆ ਆ। ਤੇ ਅਸੀਂ ਹੁਣ ਆ ਵੀ ਕੱਢ ਲਈਏ। ਲੈ ਬਟਨ ਔਨ ਹੀ ਨਹੀਂ ਕੀਤਾ, ਫਿੱਟੇ ਹਾਲ ਮੇਰਾ ਵੀ।
ਦਿਮਾਗ ਦੇਖ ਲਓ ਮੇਰਾ ਵੀ ਵੀ ਹੋ ਜਵੇ। ਆਹ ਪਾ ਦੇਵਾਂਗੇ ਇੱਥੇ ਕੈਂਡੀ ਨੂੰ ਬਾਹਰ।
ਕੈਂਡੀ ਹੈ ਨਹੀਂ ਹਲੇ, ਦੇਖ ਕੇ ਆਈ ਸੀ।
ਸੱਚੀ?
ਹਾਂ, ਹੈ ਨਹੀਂ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ।
ਹਲੇ ਨਾ ਉੱਥੇ ਧੁੱਪ ਬਹੁਤ ਆ ਥੜੀਆਂ ਤੇ, ਜਦੋਂ ਥੋੜੀ ਛਾਂ ਹੋਣੀ ਆ ਨਾ ਫੇਰ ਆਉਣਾ। ਇੱਥੇ ਰੱਖ ਲਓ, ਸੁੱਟੇ ਹੋਣਾ, ਮੈਂ ਕੈਂਡੀ ਨੂੰ ਪਾ ਦੂੰ।
ਚਲ ਠੀਕ ਆ, ਓਕੇ।
ਟਾਈਮ ਹੋ ਗਿਆ ਜੀ ਢਾਈ ਤੇ ਆ ਗਈ ਜੀ ਦੁਪਹਿਰ ਦੀ ਸਾਡੀ ਰੋਟੀ।
ਅੱਜ ਆਪਾਂ ਖਾਵਾਂਗੇ ਨਿਊਟਰੀ ਕੁਲਚਾ।
ਅੱਜ ਅਸੀਂ ਲੈ ਕੇ ਆਏ ਜੀ ਨਿਊਟਰੀ ਕੁਲਚਾ।
ਉਹ ਕੱਪੜਾ ਸਹੀ ਕਰੋ।
ਤੇ ਕੋਈ ਨਹੀਂ, ਸਹੀ ਕਰਦਾ। ਤੇ ਮਾਤਾ ਸਾਡੀ ਖਾਂਦੀ ਨਹੀਂ ਗੀ ਨਿਊਟਰੀ ਕੁਲਚਾ।
ਨਿਆਣੇ ਕਹਿੰਦੇ ਅਸੀਂ ਖਾਣੀ, ਪੱਲੂ ਨੇ ਸੈਂਡਵਿਚ ਖਾ ਲਿਆ, ਕਹਿੰਦੀ ਮੈਂ ਨਹੀਂ ਖਾਣੀ ਰੋਟੀ।
ਹਾਂ, ਪੱਲੂ ਨੇ ਸੈਂਡਵਿਚ ਖਾ ਲਏ।
ਕਿਹਾ ਜੇ ਖਾਣਾ ਹੋਇਆ ਤਾਂ ਪ- ਤਿੰਨ ਪਏ ਆ ਹਲੇ।
ਹਾਂ, ਲਓ ਜੀ, ਆਪਾਂ ਖਾਣਾ ਜੀ ਇੱਕੋ ਹੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਰੋਟੀ ਪਾਣੀ ਦੁਪਹਿਰ ਦੀ ਕਰਕੇ ਖਾ ਪੀ ਕੇ।
ਹਾਂ, ਖੀਰਾ ਖਾਣਾ ਹੋਰ ਮੜਾ ਜਿਹਾ।
ਇੱਧਰ ਟਾਈਮ ਪੰਜ ਵੱਜ ਚੱਲੇ ਆ, ਸਾਢੇ ਚਾਰ ਹੋ ਗਏ ਆ, ਪੌਣੇ ਪੰਜ ਹੀ ਹੋ ਗਏ ਆ।
ਹੋਰ
ਤੇ ਇੱਧਰ ਲੱਗੇ ਹੁਣ ਆਪਾਂ ਚਾਹ ਪੀਣ।
ਹੋਰ ਚਾਏ ਪੀਓ ਚਾਏ।
ਤੇ ਚਾਹ ਨਾਲ ਲਵਾਂਗੇ ਮੱਠੀਆਂ।
ਹੁਣ ਬਣਾਉਂਦੀ ਆ ਦਾਲ ਸਬਜ਼ੀ, ਮੈਂ ਦੇਖਦੀ ਆ ਕੀ ਬਣਾਵਾਂ ਨਾ, ਕੀ ਲੈ ਕੇ ਆਵਾਂ।
ਠੀਕ ਆ ਠੀਕ ਆ ਠੀਕ ਆ, ਲਿਆਉਣੀ ਹੈ ਨਾ ਹਲੇ ਸਬਜ਼ੀ ਤਾਂ।
ਲਿਆਣੀ ਆ ਕੁਛ, ਦੇਖਦੀ ਆ ਕੀ ਬਣਾਉਣਾ ਆ।
ਹੂੰ
ਹੁਣ ਤਾਂ ਦਾਲ ਸਬਜ਼ੀ ਹੁਣ ਦੁਪਹਿਰ ਦਾ ਨਿਊਟਰੀ ਕੁਲਚਾ ਖਾ ਲਿਆ ਸੀਗਾ, ਹੁਣ ਕੀ ਬਣਾਉਣਾ ਹੈ?
ਚਲੋ। ਹੂੰ
ਬੱਲੂ, ਕੀ ਲੈ ਕੇ ਜਾਣਾ ਫਿਰ ਟਿਫਨ ਦੇ ਵਿੱਚ?
ਟਿਫਨ ਦੇਖਦੇ ਆ ਯਾਰ, ਖਾਣ ਦਾ ਟਾਈਮ ਤਾਂ ਟਾਈਮ ਤਾਂ ਮਿਲਦਾ ਨਹੀਂ ਇੰਨਾ ਖਾਣ ਦਾ, ਸਵੇਰੇ ਸਵੇਰੇ ਖਾਣਾ ਹੁੰਦਾ ਮਾੜਾ ਮੋਟਾ।
ਦੇਖਦੇ ਨਹੀਂ ਫਿਰ। ਫਿਰ ਪਰੌਂਠੀ ਪਰੌਂਠੀ ਲੈ ਜਾਉਂਗੀ ਸਕੂਲੇ?
ਯਾਰ, ਦੇਖਦੀ ਹਾਂ।
ਚਲੋ ਪੀ ਲਈਏ ਚਾਹ, ਫਿਰ ਦੇਖਦੇ ਆ, ਸੋਚਦੇ ਆ ਕੀ ਬਣਾਈਏ।
ਜੀ। ਲਓ ਜੀ, ਟਾਈਮ ਸਵਾ ਛੇ ਦਾ ਹੋ ਗਿਆ ਜੀ ਤੇ ਆਪਾਂ ਆਏ ਸੀ ਘਰੇ ਇੱਧਰ। ਤੇ ਲਓ ਜੀ, ਇੱਧਰ ਹੋ ਰਹੀ ਆ ਪੜ੍ਹਾਈ। ਹਾਂਜੀ ਭੈਣ ਜੀ, ਕਿੱਦਾਂ, ਕਾਹਦਾ ਪੇਪਰ? ਲਓ ਜੀ, ਹਿੰਦੀ ਦਾ ਪੇਪਰ ਆ, ਜਿਹਦੇ ਜਿਹਦੇ 'ਚ ਅਸੀਂ ਪੰਜਾਬੀ ਲਿਖਣੀ ਨਾਲ, ਹਨਾ?
ਹਿੰਦੀ।
ਹਿੰਦੀ 'ਚ ਪੰਜਾਬੀ ਜ਼ਰੂਰ ਵਾੜਨੀ ਹੁੰਦੀ ਆਪਾਂ, ਹਨਾ?
ਮਿਕਸ ਮਿਕਸ ਕਰਕੇ, ਮਿਕਸ
ਐਵੇਂ ਐਵੇਂ ਦੀ ਲੱਗਦੀ।
ਮਿਕਸ ਕਰਕੇ।
ਲਓ ਜੀ, ਹਾਂ, ਇੱਧਰ ਹੋ ਰਹੀ ਹੈ ਜੀ ਸੂਟ ਦੀ ਕਟਿੰਗ।
ਜਾਓ।
ਹਾਂਜੀ, ਸੂਟ ਦੀ ਕਟਿੰਗ ਕਰਨ ਲੱਗੇ ਜੀ।
ਹੋਰ ਕੀ, ਹੋਰ ਕਰਦੀ ਪਈ ਹਾਂ।
ਚਲੋ ਜੀ, ਇੱਧਰ ਰੀਲਾਂ ਐਡਿਟ
ਮੰਮੀ ਨਹੀਂ ਹੋਰ ਕੋਈ।
ਤੇ ਇੱਧਰ ਦੋਨੇ ਜਣੀਆਂ ਨੂੰਹ ਸੱਸ ਲੱਗੀਆਂ ਆ ਸੂਟ ਕਟਿੰਗ ਕਰਨ। ਤੇ ਕੀ ਹੁਣ ਕੀ ਕਹਿੰਦੇ, ਕੀ ਕਹਿੰਦੇ ਆ?
ਹੋਰ ਮੈਂ ਕਿਹਾ ਕੀ ਬਣਾਈਏ ਦੱਸੋ? ਦੁਪਹਿਰੇ ਤਾਂ ਖਾ ਲਈ, ਹੁਣ ਸ਼ਾਮੀ ਤਾਂ ਖਾਣੀ ਆ, ਹਰਮਨ ਨੇ ਵੀ ਆ ਜਾਣਾ।
ਦੇਖ ਲਓ ਕੀ ਬਣਾਉਣਾ ਹੁਣ, ਜੋ ਬਣਾਉਣਾ। ਜੇ ਤਾਂ ਕੋਈ ਬਾਜ਼ਾਰੋਂ ਲਿਆਉਣਾ ਤੇ ਮੇਰੇ ਨਾਲ ਚੱਲੋ ਹੁਣ।
ਹਾਂ, ਬਾਜ਼ਾਰੋਂ ਲਿਆਂਦੀ ਆ।
ਨਹੀਂ ਨਹੀਂ, ਸਬਜ਼ੀ ਦੀ ਗੱਲ ਕਰਦਾ, ਜੇ ਕੋਈ ਸਬਜ਼ੀ ਬਾਜ਼ਾਰੋਂ ਲਿਆਉਣੀ ਤੇ ਐਦਾਂ ਥੋੜ੍ਹਾ ਕੋਈ ਬਾਜ਼ਾਰੋਂ ਲਿਆਉਂਦੇ ਆ ਹੁਣ।
ਅੱਛਾ,
ਮੰਗਾ ਲਓ, ਇਹ ਮੁੰਡੇ ਨੇ ਆਉਣਾ ਤੁਹਾਡੇ ਹੈ ਬਸ
ਦੁਪਹਿਰੇ ਖਾ ਲਿਆ ਨਾ ਨਿਊਟਰੀ ਕੁਲਚਾ?
ਮੈਂ ਨਹੀਂ ਖਾਦਾ।
ਹਾਂ,
ਤੁਹਾਡੇ ਮੁੰਡੇ ਨੇ ਆਉਣਾ, ਮੰਗਾ ਲਓ ਕੁਛ।
ਆਹੋ ਮੰਮੀ, ਹਰਮਨ ਪਾਰਟੀ, ਹਰਮਨ ਦਾ ਗਾਣਾ ਰਿਲੀਜ਼ ਹੋਇਆ, ਪਾਰਟੀ ਵੀ ਨਹੀਂ ਦਿੱਤੀ
ਕੁਛ ਨਹੀਂ ਮੰਗਾਉਣਾ ਹੈਗਾ।
ਆਹੋ,
ਆਪਾਂ।
ਗਾਣਾ ਰਿਲੀਜ਼ ਹਜੇ ਤੇ ਇੱਕ ਹੋਇਆ, ਦੂਜਾ ਦੂਜੇ ਦੂਜਾ ਗਾਣਾ ਵੀ ਆ ਗਿਆ, ਉਹਦਾ ਤਿਆਰੀ ਹੋ ਗਈ ਉਹਦੀ।
ਉਹ ਤਾਂ ਮੈਂ ਸੁਣ ਲਿਆ, ਆ ਗਿਆ, ਮੈਨੂੰ ਪਤਾ ਆ, ਪਰ
ਪਾਰਟੀ ਅਲੱਗ।
ਹਾਂ, ਬਸ ਥੋੜਾ ਥੋੜਾ ਟਾਈਮ ਹੋਰ ਆ
ਓਦਾਂ
ਆਹੋ, ਗਾਣਾ
ਤੇ ਉਹ ਵੀ ਗਾਣਾ ਆ ਜਾਣਾ ਫਿਰ।
ਕੋਈ ਨਹੀਂ ਸੁਣਿਆ ਮੈਂ ਵੀ।
ਤੇ ਚਲੋ ਜੀ, ਇੱਧਰ ਕਰ ਲਓ ਕਟਿੰਗ ਕੁਟਿੰਗ। ਹਾਂ, ਫਿਰ ਦੱਸੋ ਕੀ ਆਈਡੀਆ? ਜੇ ਤਾਂ ਕੋਈ ਸਬਜ਼ੀ ਲੈਣ ਜਾਣਾ ਤੇ ਮੇਰੇ ਨਾਲ ਚੱਲ, ਕਿਉਂਕਿ ਮੈਂ ਦੁਕਾਨੇ ਜਾਣਾ ਹਜੇ, ਮੈਂ ਦੁਕਾਨ ਵਧਾ ਕੇ ਆਉਂਗਾ ਫਿਰ ਬਾਅਦ ਚੋਂ।
ਦੇਖਦੇ ਆ ਫਿਰ ਕੀ ਬਣਾਈਏ ਕੀ, ਇਹ ਵੀ ਤਾਂ ਦੱਸੋ।
ਮੈਂ ਨਹੀਂ ਕੁਝ ਦੱਸ ਸਕਦਾ ਜੀ, ਮੈਨੂੰ ਨਹੀਂ ਇਹਦੀ ਕੋਈ ਸਮਝ ਹੈਗੀ।
ਉੱਥੇ ਜਾ ਕੇ ਦੇਖੋ ਕਿਹੜੀ ਸਬਜ਼ੀ ਮਿਲਦੀ ਹੈ।
ਨੌਲੇਜ ਨਹੀਂ ਪਾਪਾ ਨੂੰ।
ਤੁਸੀਂ ਜਿਹੜੀ ਸਬਜ਼ੀ ਬਾਜ਼ਾਰੋਂ ਦੇਖ ਲਓ।
ਗੱਲ ਤਾਂ ਉਹਦੀ ਹੈ ਨਾ, ਉਹ ਜੱਬ ਪਾ ਕੇ ਬੈਠੀ ਰਹਿੰਦੀ ਆ, ਅਸੀਂ ਤੇ ਖਾਈ ਲੈਣੀ ਆ ਸਬਜ਼ੀ।
ਹੂੰ
ਉਹਨੂੰ ਪੁੱਛੋ ਕੀ ਖਾਣਾ ਆ।
ਕੀ ਖਾਣਾ ਆ ਪੰਕੋ?
ਮੈਂ ਤਾਂ ਕੁਛ ਨਹੀਂ ਖਾਣਾ ਹੈਗਾ, ਮੈਂ ਤਾਂ ਹੁਣ ਨਾ ਮੈਂ ਇਹਨਾਂ ਨੇ ਰੋਟੀਆਂ ਖਵਾ ਦੀਆਂ ਦੋ ਦੋ ਪਰੌਂਠੀਆਂ, ਮੈਂ ਢਿੱਡ ਭਰ ਗਿਆ ਬਹੁਤ ਜ਼ਿਆਦਾ।
ਫੇ ਅਸੀਂ ਸਬਜ਼ੀ ਜਿਹੜੀ ਮਰਜ਼ੀ ਬਣਾ ਲਈਏ।
ਜੋ ਮਰਜ਼ੀ ਖਾਓ।
ਚਲੋ ਆਓ ਫਿਰ, ਆਓ, ਲੈ ਗਏ ਨੇ ਕੋਈ ਤੋਰੀਆਂ ਤਾਰੀਆਂ ਜਾਂ
ਮੰਮੀ, ਮੇਰੀ ਪੂਰੀ ਗੱਲ ਸੁਣ।
ਅੰਮਾ ਤੋਰੀਆਂ ਲਿਆਵਾਂ?
ਫਲੀਆਂ ਫੁਲੀਆਂ।
ਪਾਪਾ ਪੂਰੀ ਗੱਲ ਨਹੀਂ ਹੋਣੀ ਪਾਪਾ।
ਰਾਮਾ ਤੋਰੀਆਂ ਬਣਾਈਏ।
ਰਾਮਾ ਤੋਰੀਆਂ, ਫਲੀਆਂ, ਕੱਦੂ, ਐਦਾਂ ਦੀ ਸਬਜ਼ੀ ਲਿਆ ਕੇ ਬਣਾਓ ਕੋਈ, ਐਦਾਂ ਦੀ ਕੋਈ ਬਣਾਓ।
ਚਾਵਲ ਪਏ ਆ, ਜੇ ਰਾਮਾ ਤੋਰੀਆਂ ਖਾਣੀਆਂ ਚਾਵਲ ਆਏ ਖਾਣੇ ਚਾਵਲ ਨਾਲ ਰਾਮਾ ਤੋਰੀਆਂ।
ਤੇ ਇਹਨੇ ਕਿਉਂਕਿ ਕਿਉਂਕਿ ਇਹਨੇ ਖਾਣਾ ਨਹੀਂ ਕੁਝ ਵੀ।
ਪਾਪਾ, ਮੈਂ ਤੁਹਾਨੂੰ ਕਹਿ ਰਹੀ ਹਾਂ, ਮੈਂ ਕਿਹਾ
ਹੂੰ
ਲਿਆਓ, ਫਿਰ ਲੈ ਕੇ ਆਵਾਂ।
ਮੈਨੂੰ ਦੋ ਰੋਟੀਆਂ ਖਵਾ ਕੇ ਹੈਵੀ ਜਿਹਾ ਹੋ ਗਿਆ, ਥੋੜੀ ਜਿਹੀ ਕੋਕ ਮਿਲ ਜਾਂਦੀ ਤੇ ਮੈਂ ਤਾਂ ਥੋੜਾ ਡਾਈਜੈਸਟ ਹੋ ਜਾਂਦਾ।
ਲਿਆਓ।
ਕੋਈ ਨਹੀਂ, ਦੇਖਦੇ ਆ ਕੋਕ ਮਿਲ ਜਾਂਦੀ ਤਾਂ। ਚਲਿਏ ਫਿਰ ਆਪਾਂ।
ਹੋਰ ਚਲੋ ਫਿਰ ਸਬਜ਼ੀ ਵੀ ਲੈ।
ਚਲੋ ਜੀ, ਅਸੀਂ ਆਏ ਫਿਰ ਸਬਜ਼ੀ ਲੈ ਭਾਜੀ ਲੈ ਕੇ ਤੇ ਬਣੇ ਰਹੋ ਬਲੌਗ ਨਾਲ ਜੀ।
ਇੱਧਰ ਟਾਈਮ ਸਵਾ ਸੱਤ ਹੋ ਗਿਆ ਤੇ ਇੱਧਰ ਆ ਗਿਆ ਹੁਣ ਕਿਚਨ ਚ। ਹਾਂਜੀ, ਓਕੇ।
ਹੋਰ ਕੀ, ਅੱਜ ਬਣਾਉਣੇ ਰਾਮਾ ਤੋਰੀਆਂ। ਲਸਣ ਦੇਖਿਆ, ਲਸਣ ਹੈ ਨਹੀਂ ਸੀ। ਮੈਂ ਕਿਹਾ ਜਦ ਤੱਕ ਕੜਾਈ ਰੱਖੀ ਹੈ, ਥੋੜਾ ਜਿਹਾ ਲਸਣ ਛਿੱਲ, ਲਸਣ ਛਿੱਲ ਕੇ ਨਹੀਂ ਰੱਖੀਦਾ, ਲਸਣ ਨਾ ਖਰਾਬ ਜਿਹਾ ਹੋ ਜਾਂਦਾ ਆ, ਹਨਾ।
ਆਹੋ, ਬਰਸਾਤਾਂ ਚ ਹੋ ਗਿਆ, ਹੁਣ ਤਾਂ ਧੁੱਪਾਂ ਲੱਗਣ ਲੱਗ ਪਈਆਂ, ਹੁਣ ਤਾਂ ਭਾਵੇਂ ਸਹੀ ਰਵੇ।
ਹਾਂ, ਹੁਣ ਹੁਣ ਰੱਖਦੀ ਨਹੀਂ, ਉਦੋਂ ਹੀ ਛਿੱਲ ਲੈਂਦਾ ਆ।
ਹੂੰ ਤੇ
ਤੇ ਪਿਆਜ਼ ਵੀ ਇੱਧਰ ਕਰਤਾ ਆ, ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਕਰ ਲੈਣਾ, ਲਸਣ ਮੈਂ ਕੱਟ ਲੈਣਾ। ਮੰਮੀ ਨੇ ਰਾਮਾ ਤੋਰੀਆਂ ਵੀ ਕੱਟ ਦਿੱਤੀਆਂ ਆ।
ਠੀਕ ਹੈ। ਤੇ ਉੱਧਰ ਦਾਦੀ ਕੱਟਦੇ ਪਏ ਆ ਰਾਮਾ ਤੋਰੀਆਂ।
ਹੋਰ
ਤੇ ਚਲੋ,
ਤੇ ਲਾ ਲਈ। ਮੈਨੂੰ ਲੱਗਦਾ ਸਰੋਂ ਦਾ ਤੇਲ ਖਤਮ ਹੋ ਗਿਆ, ਮੈਨੂੰ ਚੇਤਾ ਭੁੱਲ ਗਿਆ ਸੀ ਕਹਿਣ ਦਾ।
ਓਹੋ, ਮੰਗਾ ਲਓ ਦਾਦੀ ਤੋਂ ਮੰਗਾ ਲਓ।
ਚਲ ਕੋਈ ਗੱਲ ਨਹੀਂ, ਮੈਂ ਰਿਫਾਈਂਡ ਦਾ ਤੜਕਾ ਲਾ ਲੈਣਾ ਆ ਤੇ ਸਰੋਂ ਦਾ ਤੇਲ ਵੀ ਬਾਅਦ ਚ ਮੰਗਵਾ ਲਾਂਗੇ, ਹਨਾ।
ਠੀਕ ਆ।
ਪਹਿਲਾਂ ਲਸਣ ਫਟਾਫਟ ਛਿੱਲ ਲਵਾਂ ਮੈਂ, ਹਨਾ, ਫਿਰ ਲਾਉਂਦੇ ਆ ਤੜਕਾ, ਨਾਲ ਦਿਖਾਲਦੇ ਆ ਜੀ।
ਹੋਰ ਕੀ। ਹੂੰ, ਠੀਕ ਹੈ। ਲਓ ਜੀ,
ਮੈਂ ਕਿਹਾ ਆਲੂ ਵੀ ਛਿੱਲ ਲਵਾਂ।
ਇੱਧਰ ਹੱਥ ਨਾ ਹੋਣਾ।
ਇਹਦੇ ਵਿੱਚ ਪਾ ਦਿੱਤਾ ਆ। ਬਸ ਪਹਿਲਾਂ ਲਸਣ ਭੁੰਨ ਲਿਆ ਆ, ਉਸ ਤੋਂ ਬਾਅਦ ਫਿਰ ਪਾਇਆ ਆ ਇਹਦੇ ਵਿੱਚ ਮੈਂ ਪਿਆਜ਼।
ਪਿਆਜ਼ ਤੇ ਇੱਧਰ ਕੱਟਦੇ ਪਏ ਆ ਆਲੂ ਸਬਜ਼ੀ ਲਈ।
ਆਲੂ ਆਲੂ ਬਹੁਤ ਸਵਾਦ ਲੱਗਦੇ ਆ ਇਹਦੇ ਵਿੱਚ।
ਹਾਂ, ਜਿਹੜੇ ਹੁਣ ਲਿਆਂਦੇ ਉਹ ਵਾਲੇ ਆ ਨਾ?
ਹੈ ਹਾਂ, ਇਹ ਹੁਣ ਲੈ ਕੇ ਪਹਾੜੀ ਆਲੂ ਲਾਲ
ਠੀਕ ਹੈ, ਠੀਕ ਹੈ। ਇੱਧਰ ਸਬਜ਼ੀ ਵੀ ਕੱਟ ਲਈ ਆ।
ਹੈ।
ਮੈਂ ਕਿਹਾ ਸਬਜ਼ੀ ਵੀ ਕੱਟ ਲਈ ਆ ਇੱਧਰ।
ਸਬਜ਼ੀ ਹੋਰ ਧੋ ਕੇ ਕੱਟ ਲਈ ਆ ਪਹਿਲਾਂ ਉਹ।
ਤੇ ਇੱਧਰ ਟਮਾਟਰ, ਮਿਰਚਾਂ ਤੇ ਅਦਰਕ ਵੀ ਤਿਆਰ ਆ।
ਹੋਰ
ਲਓ ਜੀ, ਇੱਧਰ ਰੱਖ ਦਿੰਦੇ ਇਹਨੂੰ। ਤੇ
ਆਲੂ
ਹੋਰ
ਦੇਖਦੇ ਆ ਅੱਜ ਰਾਮਾ ਤੋਰੀਆਂ, ਮੈਂ ਤਾਂ ਕਿੰਨਾ ਚਿਰ ਹੋ ਗਿਆ ਬਣਾਈਆਂ ਹੀ ਨਹੀਂ।
ਹੂੰ
ਅੱਜ ਦੇਖਦੇ ਆ ਕਿੱਦਾਂ ਦੀਆਂ ਬਣਦੀਆਂ ਹਨਾ।
ਹੋਰ ਕੀ। ਓਏ, ਕਿੱਥੇ ਗਿਆ? ਕਹਾਂ ਗਿਆ?
ਆਹ ਦੇਖੋ ਵੀ।
ਆ ਗਿਆ। ਚਲੋ ਕਰ ਲਈਏ ਫਿਰ, ਹਨਾ, ਫਿਰ ਤੁਹਾਨੂੰ ਬਣਾ ਕੇ ਸਬਜ਼ੀ ਦਿਖਾਉਣੇ ਆ।
ਹੋਰ ਲਓ ਜੀ, ਗੋਲਡਨ ਬਰਾਊਨ ਹੋ ਗਿਆ। ਪਾ ਦਈਏ ਲੂਣ, ਮਿਰਚ, ਹਲਦੀ। ਕਿੰਨੀ ਸੋਹਣੀ ਮਹਿਕ ਆਉਂਦੀ ਹੈ ਨਾ ਅਦਰਕ ਦੀ।
ਹਾਂ, ਲਸਣ ਦੀ, ਅਦਰਕ ਦੀ ਹੁੰਦੀ, ਮੈਂ ਕਿਹਾ ਲਸਣ ਦੀ ਹੁੰਦੀ।
ਅਦਰਕ ਦੀ, ਲਸਣ ਤਾਂ ਭੁੱਜ ਗਿਆ। ਅਦਰਕ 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 ਹੁਣੇ ਪਾਇਆ ਆ।
ਓਕੇ ਓਕੇ,
ਇਹਦੇ ਜਦ ਤੱਕ ਦੋ ਚਪੇੜਾਂ ਨਾ ਨਾ ਪੈਣੇ, ਬੰਦਾ ਨੇ ਬਣਦਾ।
ਸਾਡੇ ਵਰਗਾ ਹੈ।
ਬਾਕੀ ਤੁਹਾਡੇ ਵਰਗਾ ਆਇਆ ਇਹ।
ਮਾੜੀ ਜਿਹੀ ਦੇਗੀ ਮਿਰਚ ਪਾਈ ਸੀਗੀ ਤੇ ਦੇਗੀ ਮਿਰਚ ਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਆ।
ਹਾਂ, ਅਗਲਾ ਦਾ ਤੇਲ ਛੱਡ ਦਿੱਤਾ ਨਾ ਤੜਕੇ ਨੇ।
ਝੱਟ ਛੱਡਤਾ ਤੇਲਾ ਤੇਲ।
ਹਾਂ,
ਪਿਆਜ਼ ਬਿਲਕੁਲ ਭੁੱਜਾ ਸੀਗਾ ਪਹਿਲਾਂ। ਅਸੀਂ ਪਹਿਲਾਂ ਤਾਂ ਪਾਈਏ ਇਹਦੇ ਵਿੱਚ ਆਲੂ। ਆਲੂ ਅੱਜ ਕੱਲ੍ਹ ਹੁੰਦੇ ਵੀ ਹੈ ਨਹੀਂਗੇ, ਉਬਾਲ ਕੇ ਪਾਈ ਦੀ ਉਦਾਂ। ਮੈਂ ਕਿਹਾ ਚੱਲ ਇਹ ਚ ਪਾ ਦਿੰਦੀ ਆ। ਬਾਕੀ ਰਾਮਾ ਤੋਰੀ ਇੰਨੀ ਕੀ ਹੋ ਜਾਂਦੀ ਆ ਇਹ ਰਾਮਾ ਤੋਰੀ।
ਹੋਰ ਕੀ,
ਮਿਕਸ ਕਰਕੇ ਇਹਨੂੰ ਦਈਏ ਢੱਕ। ਦੇਖੀਏ ਇਹਨੇ ਕਿੰਨਾ ਪਾਣੀ ਛੱਡ ਜਾਣਾ ਹੈ। ਹਲੇ ਸਬੂਤੀ ਧੋਤੀ ਆ। ਦੇਖਿਆ ਕਲਰ ਇਹਨਾਂ ਦਾ?
ਬਹੁਤ ਸੋਹਣਾ ਰੈੱਡ ਰੈੱਡ।
ਵੀਡੀਓ 'ਚ ਤਾਂ ਪਤਾ ਨਹੀਂ ਕਿੱਦਾਂ ਦਾ ਆਉਂਦਾ ਆ, ਪਰ ਇਦਾਂ ਕਲਰ ਇਹਦਾ ਬਹੁਤ।
ਵੀਡੀਓ 'ਚ ਹੋਰ ਡਾਰਕ ਆਣ ਡਿਆ।
ਆਹਾਂ,
ਹੂੰ,
ਲਓ ਜੀ, ਇਹ ਹੁਣ ਆਪਾਂ ਢੱਕ ਦਿੰਨੇ ਆ, ਆਪਦੇ ਭਾਂਡੇ ਭੁੰਡੇ ਚੱਕ ਲੈਂਦੇ ਆ।
ਠੀਕ ਹੈ,
ਠੀਕ ਨੀ?
ਫੇਰ ਤੁਹਾਨੂੰ ਦਿਖਾਉਂਦੇ ਆ ਜਦ ਇਹ ਬਣ ਗਈ।
ਹੋਰ ਇੱਥੇ ਕਰ ਦਈਏ ਸਾਫ ਸਫਾਈ ਸਾਰਾ।
ਠੀਕ ਹੈ। ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਮੈਂ ਬਣਾਈ ਸੀ ਚਾਹ, ਠੀਕ ਆ। ਤੇ
ਦੇਖੋ ਜੀ, ਇਹਦੀ ਮਾਸੀ ਕਹਿੰਦੀ ਵੀ ਕਈ ਵਾਰੀ ਚਾਹ ਸਵਾਦ ਨਹੀਂ ਲੱਗਦੀ ਤੇ ਫਿਰ ਚਲੋ ਥੋੜੀ ਜਿਹੀ ਉਦਾਂ ਦੀ ਬਣਾ ਕੇ ਦੇਖ ਲੈਣੀ ਚਾਹੀਦੀ ਆ। ਹੁਣ ਇਹਨੇ ਕੁੜੀ ਨੇ ਬਣਾ ਕੇ ਦਿੱਤੀ ਆ, ਹੁਣ ਦੇਖਦੇ ਆ ਵੀ ਇਹ ਮਿੱਠਾ ਜ਼ਿਆਦਾ ਪਾਤਾ ਹੁਣ ਇਹਨੇ।
ਯਾਰ ਨਹੀਂ, ਸਵਾਦ ਬਣਾਈ ਆ।
ਦੇਖੋ, ਕਦੀ ਕਦੀ ਵਿੱਚ ਪਾ ਲਓ, ਭਾਵੇਂ ਵਿੱਚ ਇਹਦੇ ਅਦਰਕ ਪਾ ਲਓ, ਨਹੀਂ ਇਹ ਲੌਂਗ ਇਲਾਇਚੀਆਂ ਪਾ ਲਓ, ਚਾਹ ਸਵਾਦ ਨਹੀਂ ਲੱਗਦੀ ਇਹਦੀ।
ਦੇਖੋ ਜੀ,
ਅਸੀਂ ਕਿਹਾ ਚੱਲ ਤੂੰ
ਇੱਕ
ਸਹੀ ਰਿਵਿਊ
ਬਣਾ।
ਮਿੰਟ, ਇੱਕ ਮਿੰਟ ਸੁਣੋ ਰਿਵਿਊ।
ਸਹੀ ਰਿਵਿਊ ਦੇਵਾਂਗੇ। ਚਾਹ ਸਵਾਦ ਆ ਪਰ ਮਿੱਠਾ ਤੇਜ਼ ਆ ਵਾਕਈ।
ਹਾਂ
ਸੱਚੀ ਤੇਜ਼ ਆ ਮਿੱਠਾ, ਉਹਦਾ ਸਵਾਦ ਆ।
ਯਾਰ ਮੈਂ ਯਾਰ ਉਹ ਖੰਡ ਤੇਜ਼ ਆ।
ਖੰਡ ਤੇਜ਼ ਆ, ਖੰਡ ਤੇਜ਼ ਆ
ਖੰਡ ਨਹੀਂ ਤੇਜ਼, ਤੂੰ ਹੀ ਤੇਜ਼ ਆ, ਤੂੰ ਹੀ ਤੇਜ਼ ਆ।
ਨਹੀਂ ਸੱਚੀ, ਉਹ ਖੰਡ ਮੋਟੀ ਮੋਟੀ ਆ, ਉਹ ਥੋੜੀ ਜਿਹੀ ਪਾਓ ਜ਼ਿਆਦਾ ਹੋ ਜਾਂਦੀ ਆ।
ਤੇ ਥੋੜੀ ਘੱਟ ਪਾ ਲਓ।
ਥੋੜੀ ਘੱਟ ਹੀ ਪਾਈ ਸੀ, ਫਿਰ ਵੀ ਜ਼ਿਆਦਾ ਹੋ ਗਈ।
ਚਲੋ ਕੋਈ ਗੱਲ ਨਹੀਂ, ਚਾਹ ਤਾਂ ਠੀਕ ਆ ਪਰ ਸਿਰਫ ਮਿੱਠੇ ਮਿੱਠੇ ਤੋਂ ਮਾਰ ਖਾਂਦੀ।
ਕਹਿੰਦੀ ਕਹਿੰਦੀ ਚਾਹ ਪੀ ਕੇ ਮੇਰੇ ਮੂੰਹ ਤੇ ਕਿਉਂ? ਮੈਂ ਕਿਹਾ ਅਸੀਂ ਉਦਾਂ ਵੀ ਗੱਲ ਮੂੰਹ ਤੇ ਕਹੀਦੀ ਆ, ਚੰਗੀ ਲੱਗੇਗੀ ਰੱਖ ਲਓ, ਨਹੀਂ ਚੰਗੀ ਲੱਗੀ ਜਵਾਬ ਦੇ ਦਿਓ ਸਾਨੂੰ।
ਮੂੰਹ ਤੇ ਕਹੀਦੀ ਆ,
ਅਸੀਂ ਮੂੰਹ ਤੇ ਕਹੇ
ਸਾਨੂੰ ਵਾਪਸ ਕਰ ਦਿਓ।
ਜੇ ਦੇਖੋ, ਇਹ ਮੈਨੂੰ ਸਾਰੇ ਜਾਣੇ ਕਹਿੰਦੇ ਸੀਗੇ ਕਿ ਵਧੀਆ ਚਾਹ ਪੀ, ਸਾਨੂੰ ਸਵਾਦ ਹੀ ਲੱਗਦੀ, ਹੁਣ ਅਸੀਂ ਭੈੜੀ ਚਾਹ ਪੀਣੀ।
ਆਪਾਂ ਕਿਉਂ ਮਾੜੇ ਆ? ਕਿਉਂਕਿ ਗੱਲ ਆ ਮੂੰਹ ਤੇ, ਬਿਲਕੁਲ ਮੂੰਹ ਤੇ ਗੱਲ ਕਹਿਣ ਵਾਲੇ ਆ।
ਮੂੰਹ ਤੇ ਕਹੀਦੀ ਆ। ਚਲੋ
ਦੇਖੋ, ਜਿਹੜੀ ਗਲਤ ਆ ਗਲਤ ਆ, ਜਿਹੜੀ ਸਹੀ ਆ ਸਹੀ ਆ ਬਈ।
ਜੇ ਸਾਡੀ ਤੁਹਾਨੂੰ ਮਾੜੀ ਲੱਗਦੀ ਆ ਤੇ ਉਹ ਸਾਨੂੰ ਜਵਾਬ ਦੇ ਦਿਓ। ਸਬਜ਼ੀ ਦਿਖਾਉਣ ਵਾਲੇ ਜਾ ਕੇ ਅੰਦਰ
ਹਾਂ
ਚਲੋ ਜੀ, ਵੈਸੇ ਮੈਂ ਸਨੈਪ ਬਣਾਉਂਦੀ ਪਈ ਸਬਜ਼ੀ ਦੇ ਬਾਰੇ, ਕਹਿੰਦੇ ਵਲੌਗ 'ਚ ਵੀ ਦਿਖਾ ਦਿਓ। ਚਲੋ ਲੋ ਵੀ, ਸਬਜ਼ੀ ਦਾ ਕਲਰ ਚੈੱਕ ਕਰ ਸਕਦੇ ਆ ਤੁਸੀਂ। ਦਿਖਾਤਾ ਮਾਸੀ, ਦਿਖਾਤਾ, ਵਧੀਆ ਲੱਗਣ ਦੀ ਬਹੁਤ ਜ਼ਿਆਦਾ। ਚਲੋ ਠੀਕ ਆ, ਫਿਰ ਮਿਲਦੇ ਆ।
ਰੋਟੀ ਤੇ ਮਿਲਦੇ ਆ।
ਲਓ ਜੀ, ਟਾਈਮ ਹੋ ਗਿਆ ਜੀ ਸਵਾ ਨੌ ਤੇ ਇੱਧਰ ਹੋ ਰਹੀ ਹੈ ਜੀ ਸਾਡੀ ਰੋਟੀ ਪਾਣੀ ਦੀ ਤਿਆਰੀ। ਹੁਣ ਹਰਮਨ ਆ ਰਿਹਾ ਆ ਪਰ ਉਹ ਥੋੜਾ ਜਿਹਾ ਅਜੇ ਲੇਟ ਹੋ ਗਿਆ ਤੇ ਸਾਨੂੰ ਲੱਗ ਗਈ ਆ ਭੁੱਖ, ਤੇ ਕਹਿੰਦੇ ਹੁਣ ਨਾਲ ਦੀ ਨਾਲ ਹੀ ਖਾ ਲਓ।
ਹੋਰ ਕੀ, ਪਤਾ ਕੀ, ਆਪਾਂ ਦੁਪਹਿਰ ਦੀ ਦੋ ਵਜੇ ਦੀ ਰੋਟੀ ਖਾਧੀ ਆ ਤੇ ਹੁਣ ਭੁੱਖ ਤਾਂ ਲੱਗਣੀ ਆ।
ਹਾਂ, ਉਹਨੇ ਆਉਣਾ ਸੀ ਨਾ ਅੱਜ, ਫਿਰ ਇਸ ਕਰਕੇ ਜਲਦੀ ਖਾ ਲਈ ਸੀਗੀ, ਮੁੜ ਕੇ ਹੁਣ ਭੁੱਖ ਤਾਂ ਲੱਗਣੀ ਆ।
ਕਿਸੇ ਦੀ ਆਸ ਦੇ ਉੱਤੇ ਅਸੀਂ ਜਲਦੀ ਰੋਟੀ ਖਾ ਲਈ।
ਔਰ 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 ਤੇ ਲਓ ਜੀ, ਇੱਧਰ ਮੰਮੀ ਸਾਡੇ ਖਾ ਰਹੇ ਆ ਤੇ ਕਹਿੰਦੇ ਗਰਮਾ ਗਰਮ ਨਾਲ ਨਾਲ ਹੀ ਦੇਈ ਜਾਣੀ ਹੈ ਨਾ।
ਹੋਰ ਕੀ, ਖਾ ਲਓ ਖਾ ਲਓ।
ਲਿਆਓ ਦੇ ਦਿਓ ਫਿਰ ਇੱਦਾਂ ਹੀ ਖਾ ਪੀ ਕੇ ਤੇ ਫਿਰ ਫਿਰ ਜਦੋਂ ਹਰ ਆਇਆ ਆਇਆ ਪੁੱਤ, ਜਦੋਂ ਫਿਰ ਹਰਮਨ ਆਊਗਾ ਫਿਰ ਦੇਖਦੇ ਆ, ਫਿਰ ਬਣਾਵਾਂਗੇ ਬਾਕੀ ਦਾ ਵਲੌਗ।
ਹਰਮਨ ਨੇ ਆਟਾ ਖਾਣਾ ਆ, ਫਿਰ ਲਿਆਓ ਖਾ ਲਓ। ਦੋ ਹੀ ਪਰੌਂਠੀਆਂ ਤੁਹਾਡੀਆਂ?
ਦੋ ਪਰੌਂਠੀਆਂ ਮੇਰੀਆਂ ਬਸ।
ਮੈਂ ਬਣਾਈ ਆ ਤੇ ਰਾਮਾ ਤੋਰੀਆਂ ਸਬਜ਼ੀ।
ਲਓ ਜੀ, ਪਰੌਂਠੀਆਂ ਤੇ ਰਾਮਾ ਤੋਰੀ ਦੀ ਸਬਜ਼ੀ ਦੇ ਨਾਲ ਦੋ ਪਰੌਂਠੀਆਂ ਖਾਂਦੇ ਆ ਜੀ। ਬਣੇ ਰਹੀਓ ਬਲੌਗ ਨਾਲ ਸਾਡੇ ਜੀ। ਲਓ ਜੀ, ਇੱਧਰ ਆ ਗਿਆ ਜੀ ਹਰਮਨ ਵੀ, ਤੇ ਹਜੇ ਰੋਟੀ ਖਾਣੀ ਸ਼ੁਰੂ ਹੀ ਕੀਤੀ ਸੀਗੀ, ਨਾਲ ਹੀ ਆ ਗਿਆ।
ਕੋਈ ਨਹੀਂ, ਪਕਾ ਦਿੰਦੇ ਇਹਨੂੰ।
ਤੇ ਹੋਰ ਹੋਰ ਪਕਾ ਦਿੰਦੇ ਬਾਅਦ ਚ, ਕੋਈ ਗੱਲ ਨਹੀਂ।
ਇਹ ਨਖਰੇ ਬਹੁਤ ਕਰਦਾ, ਸਾਡੀ ਵੀ ਠੰਡੀ ਹੋ ਜਾਂਦੀ ਫਿਰ।
ਆ ਇਹ ਤਾਂ ਹੈ, ਇਹ ਤਾਂ ਹੈ।
ਇਹ ਨਖਰੇ ਬਹੁਤ ਕਰਦਾ, ਰੋਟੀ ਮੋਹਰੇ ਰੱਖ ਕੇ ਪਹਿਲਾਂ ਜਦੋਂ ਡਰਾਮੇ ਕਰਨੇ ਆ, ਇੱਥੇ ਚੰਗਾ ਜਾਂਦਾ ਜਕਾ ਕੇ ਠੰਡੀ।
ਹੂੰ ਇਹ ਤਾਂ ਗੱਲ ਸਹੀ ਹੈ, ਇਹ ਤਾਂ ਗੱਲ ਸਹੀ ਹੈ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਮਿਲਦੇ ਹਾਂ ਜੀ, ਰੋਟੀ ਪਾਣੀ ਖਾ ਲਈਏ ਪਹਿਲਾਂ ਜੀ। ਲਓ ਜੀ, ਆਪਾਂ ਆ ਗਏ ਆ ਜੀ ਆਪਣੇ ਰੂਮ 'ਚ, ਤੇ ਹਰਮਨ ਵੀ ਨਹਾ ਧੋ ਕੇ ਚਲਾ ਗਿਆ ਕੋਠੇ ਤੇ। ਰੋਟੀ ਪਾਣੀ ਖਾ ਕੇ ਤੇ ਸਵੇਰੇ ਮਿਲਾਵਾਂਗੇ ਤੁਹਾਨੂੰ ਹਰਮਨ ਦੇ ਨਾਲ ਵੀ।
ਕਿਉਂ ਮਿਲਾਇਆ ਨਹੀਂ ਹੈਗਾ ਜਦੋਂ ਆਇਆ?
ਨਹੀਂ ਨਹੀਂ, ਹੁਣ ਗਾਂਹ ਮਿਲਾਵਾਂਗੇ, ਮੈਂ ਕਿਹਾ ਸਵੇਰੇ। ਬਾਕੀ ਕ- ਕਰੋ ਬਲੌਗ the and.
ਆਹੋ ਜੀ, ਚਲੋ ਜੀ, ਹਾਂਜੀ। ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਇਦਾਂ ਦਾ ਹੀ ਬਲੌਗ ਬਣਿਆ ਆ ਅੱਜ, ਹਨਾ?
ਕੋਈ ਗੱਲ ਨਹੀਂ, ਜਿੱਦਾਂ ਦਾ ਇਹ ਬਣਿਆ।
ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਮਿਲਦੇ ਆ ਜੀ ਕੱਲ ਫਿਰ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.